ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਭੈਣੋ, ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ ਅੱਜ ਦੀ ਵੀਡੀਓ ਵਿੱਚ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਹਰ ਇੱਕ ਦੇ ਘਰ ਖੁਸ਼ੀਆਂ ਦੇਣ, ਵਾਹਿਗੁਰੂ ਹਰ ਇੱਕ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਹੋਰ ਭੈਣੋ, ਹੋ ਗਏ ਵਿਹਲੇ ਕੰਮ ਕਾਰ ਕਰਕੇ? ਹੋਰ ਭੈਣੋ, ਕੀ ਹੋ ਰਿਹਾ ਅੱਜ ਕੱਲ੍ਹ? ਸਾਡੇ ਪਿੰਡ ਦੀਆਂ ਬੀਬੀਆਂ ਤਾਂ ਸੇਵਾ ਤੇ ਲੱਗੀਆਂ। ਸਾਡੇ ਪਿੰਡ ਦੀਆਂ ਬੀਬੀਆਂ ਤਾਂ ਆਪਣਾ ਕੰਮ ਕਾਰ ਘਰ ਦਾ ਨਿਪਟਾ ਕੇ ਗੁਰਦੁਆਰਾ ਸਾਹਿਬ ਤੋਂ ਵਿੱਚ ਸੇਵਾ ਚੱਲਦੀ ਹੈ। ਇੱਕ ਹਫ਼ਤਾ ਹੋ ਗਿਆ ਸਾਡੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਚੱਲਦੀ, ਲੰਗਰ ਪ੍ਰਸ਼ਾਦਾ ਜੋ ਹੜ੍ਹਾਂ ਵਾਸਤੇ ਲੈ ਕੇ ਜਾਂਦੇ ਨਾ, ਰਾਹਤ ਸਮੱਗਰੀ, ਜੋ ਬੰਨਾਂ ਉੱਤੇ ਮਿੱਟੀ ਪਾ ਰਹੇ ਨੇ, ਜੋ ਰਾਹਤ ਸਮੱਗਰੀ ਲੈ ਕੇ ਜਾਂਦੇ ਨੇ, ਉਹਨਾਂ ਵਾਸਤੇ ਸਾਡੇ ਪਿੰਡ ਨੇ, NRI ਬੱਚਿਆਂ ਨੇ, ਹਰਿਆਣੇ ਵਾਲਿਆਂ ਨੇ, ਇਹਨਾਂ ਸਾਰਿਆਂ ਨੇ ਮਿਲ ਕੇ ਨਾ ਲੰਗਰ ਲਾਇਆ ਹੋਇਆ। ਅੱਜ 1 ਵੀਕ ਹੋ ਗਿਆ ਲੰਗਰ ਚੱਲਦੇ ਨੂੰ। ਅਸੀਂ ਵੀ ਸਾਰੇ ਆਪਣਾ ਕੰਮਕਾਰ ਨਿਪਟਾ ਕੇ ਅਸੀਂ ਲੰਗਰ ਵਿੱਚ ਸੇਵਾ ਕਰਨ ਵਾਸਤੇ ਚਲੇ ਜਾਂਦੇ ਹਾਂ। ਸਾਡੇ ਪਿੰਡ ਦੀਆਂ ਸਾਰੀਆਂ ਹੀ ਬੀਬੀਆਂ ਲਗਭਗ ਸੇਵਾ ਕਰਦੀਆਂ ਨੇ। ਕੋਈ ਚਲੀ ਜਾਂਦੀ, ਕੋਈ ਆ ਜਾਂਦੀ, ਆਪਣੇ ਜਿਵੇਂ ਕੋਈ ਕੰਮ ਦੇ ਵਿੱਚ ਟਾਈਮ ਨਿਕਲਦਾ, ਸਾਰੀਆਂ ਹੀ ਆਪਣੀ ਸੇਵਾ ਵਿੱਚ ਹਿੱਸਾ ਪਾ ਕੇ ਆਉਂਦੀਆਂ ਜੀ। ਔਰ ਸਾਡੇ ਪਿੰਡ ਦੇ ਨੌਜਵਾਨ ਪੀੜ੍ਹੀ ਦਾ ਬਹੁਤ ਹੱਥ ਹੈ। ਸਾਡੇ ਪਿੰਡ ਦੇ ਨੌਜਵਾਨ ਬਹੁਤ ਹੀ ਉਤਸ਼ਾਹ ਦੇ ਨਾਲ ਸੇਵਾ ਕਰਦੇ ਨੇ ਜੀ। ਉੱਥੇ ਜਾ ਕੇ ਵੇਖਿਆ ਜਾਵੇ ਤਾਂ ਐਂ ਲੱਗਦਾ ਕਿ ਪਿੰਡ ਦਾ ਕੋਈ ਨੌਜਵਾਨ ਘਰੇ ਬੈਠਾ ਹੀ ਨਹੀਂ, ਸਾਰੇ ਇੱਥੇ ਆ ਗਏ ਨੇ। ਸੇਵਾ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ ਸੇਵਾ ਚੱਲ ਰਹੀ ਹੈ। ਹੋਰ ਭੈਣੋ, ਉਮੀਦ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਦੀਆਂ ਪ੍ਰੋਬਲਮਾਂ, ਜਿਨ੍ਹਾਂ ਵਾਸਤੇ ਸੇਵਾ ਕਰਦੇ ਆ, ਉਹਨਾਂ ਦੀ ਪ੍ਰੋਬਲਮ ਮਹਾਰਾਜ ਸੋਲਵ ਕਰੇ, ਉਹਨਾਂ ਨੂੰ ਠੀਕ ਠਾਕ ਆਪੋ ਆਪਣੇ ਘਰ ਪਹੁੰਚਾਵੇ, ਬੰਨ੍ਹ ਬੰਨੇ ਜਾਣ ਤੇ ਉਹ ਆਪਣੀ ਅੱਗੇ ਦੀ ਤਰ੍ਹਾਂ ਵਧੀਆ ਜ਼ਿੰਦਗੀ, ਖੁਸ਼ਹਾਲ ਜ਼ਿੰਦਗੀ ਜਿਉਣ। ਹੋਰ ਆਪਣੀ ਵੀਡੀਓ ਦਾ ਜਿਹੜਾ ਮਕਸਦ ਕੱਪੜੇ ਦਿਖਾਉਣਾ, ਸੂਟ ਸੇਲ ਕਰਨਾ ਜੀ। ਤੁਹਾਨੂੰ ਦਿਖਾਉਣੇ ਆ ਕੱਪੜੇ। ਕੱਪੜੇ ਦਿਖਾਉਣ ਦਾ ਥੋੜ੍ਹਾ ਟਾਈਮ ਘੱਟ ਹੁੰਦਾ ਜਾਂ ਮੈਂ ਇੱਕ ਅੱਧਾ ਹੀ ਸੂਟ ਦਿਖਾਉਣੀ ਹੈ ਭੈਣੋ। ਜਿਵੇਂ ਜਿਵੇਂ ਤੁਸੀਂ ਮੇਰੇ ਕੱਪੜਿਆਂ ਨੂੰ ਪਸੰਦ ਕਰੋਗੀਆਂ, ਮੇਰਾ ਵੀ ਟਾਈਮ ਉਵੇਂ ਨਿਕਲੇਗਾ ਤੇ ਮੈਂ ਤੁਹਾਨੂੰ ਕੱਪੜੇ ਵਧੀਆ ਤੋਂ ਵਧੀਆ, ਪਾਰਸਲ ਆਏ ਨਹੀਂ ਜੀ, ਖੋਲ੍ਹ ਕੇ ਫਿਰ ਤੁਹਾਨੂੰ ਦਿਖਾਵਾਂਗੀ ਜੀ। ਕੱਪੜੇ ਬਹੁਤ ਵਧੀਆ ਹੁੰਦੇ ਨੇ, ਹਟ ਕੇ ਹੁੰਦੇ ਨੇ ਜੀ। ਸੇਲ ਵੀ ਬਹੁਤ ਹੋ ਰਹੇ ਨੇ ਮੇਰੇ ਕੱਪੜੇ। ਮੇਰੇ ਕੱਪੜਿਆਂ ਨੂੰ ਸੇਲ ਕਰਨ ਵਾਸਤੇ ਮੇਰਾ WhatsApp number ਜੀ 8544813554। ਮੈਂ ਸੂਟ ਦਿਖਾਉਣੀ ਹੈ ਜੀ। ਮੈਂ ਸੂਟ ਮੰਗਾਇਆ ਸੀ ਪੈਰਟ, ਹੈਂਡਵਰਕ ਦਾ ਸੂਟ ਸੀ ਪੈਰਟ, ਔਰ ਭੈਣਾਂ ਨੇ ਬਹੁਤ ਹੀ ਪਸੰਦ ਕੀਤਾ। ਉਹਦੇ ਨਾਲ ਚਾਰ ਸੂਟ ਹੋਰ ਮੰਗਾਏ ਨੇ, ਸੇਮ ਕਲਰ, ਸੋਲੋ ਕਲਰ ਮੰਗਾਇਆ, ਚਾਰ ਸੂਟ ਹੋਰ ਮੰਗਾਏ ਨੇ। ਜਿਹੜੇ ਵੀ ਭੈਣ ਨੂੰ ਕਿਸੇ ਨੂੰ ਪਸੰਦ ਆਉਣ, ਭੈਣੋ ਸਕਰੀਨਸ਼ਾਟ ਲੈ ਕੇ ਤੇ WhatsApp ਕਰ ਦਿਓ। ਅੱਗੇ ਮੈਂ ਚਾਰ ਸੂਟ ਮੰਗਾਇਆ ਸੀ ਭੈਣੋ, ਮੈਂ ਇੱਕ ਰੱਖਿਆ ਸੀ ਆਪਣੇ ਵਾਸਤੇ ਸਟਿਚਿੰਗ ਕਰਾਉਣ ਵਾਸਤੇ, ਮੈਨੂੰ ਉਹ ਵੀ ਨਹੀਂ ਬਚਿਆ। ਉਹ ਵੀ ਮੈਨੂੰ ਕਿਸੇ ਨੇ ਟਾਈਮ ਟਾਈਮ ਘਰੋਂ ਹੀ ਆ ਕੇ ਲੈ ਗਿਆ ਕਿ ਨਹੀਂ, ਮੈਨੂੰ ਇਸ ਲੈਣਾ ਵਾ। ਕਰਵਾ ਚੌਥ ਕਰਕੇ ਭੈਣਾਂ ਬਹੁਤ ਸੇਲ ਕਰ ਰਹੀਆਂ ਨੇ ਨਾ ਕੱਪੜੇ।
ਕਰਵਾ ਚੌਥ ਕਰਕੇ ਭੈਣਾਂ ਨੂੰ ਬਹੁਤ ਨਵੇਂ ਨਵੇਂ ਵਧੀਆ ਡਿਜ਼ਾਈਨ ਚਾਹੀਦੇ, ਕਹਿੰਦੇ ਨਹੀਂ ਇਹ ਤੇ ਸਟਿਚ ਮੈਨੂੰ ਦੇ, ਹੈਂਡ ਵਰਕ ਮੈਂ ਲੈ ਕੇ ਜਾਣਾ। ਫਿਰ ਮੈਂ ਆਪਣੀ ਸਟਿਚ ਵਾਸਤੇ ਕਰਨ ਵਾਸਤੇ ਮੈਂ ਮਤਲਬ ਸਭ ਕੁਝ ਤਿਆਰੀ ਕੀਤੀ ਹੋਈ ਸੀ, ਲਾਈਨਿੰਗ ਵਗੈਰਾ ਸਭ ਕੁਛ ਤਿਆਰ ਕਰਕੇ ਰੱਖਿਆ ਪਿਆ ਸੀ। ਫਿਰ ਮੈਂ ਲਾਈਨਿੰਗ ਆਪਣੀ ਰੱਖ ਲਈ ਤੇ ਫਿਰ ਮੈਂ ਉਹਨਾਂ ਨੂੰ ਸੂਟ ਦਿੱਤਾ, ਮੈਂ ਤੁਸੀਂ ਲੈ ਜਾਓ ਭਾਈ, ਮੈਂ ਹੋਰ ਵਾਰੀ ਹੁਣ ਐਤਕੀ ਵਾਰੀ ਮੈਂ ਮੰਗਵਾਏ ਆ ਚਾਰ, ਉਹਨਾਂ ਵਿੱਚੋਂ ਫਿਰ ਸਟਿਚਿੰਗ ਕਰਾਉਂਗੀ। ਮੇਰਾ ਬੇਟਾ ਕਹਿੰਦਾ, ਮੰਮਾ ਆਹ ਕੀ ਬਣਿਆ, ਤੁਸੀਂ ਆਪਣੇ ਵਾਸਤੇ ਰੱਖਿਆ ਸੀ, ਇਹ ਵੀ ਸੇਲ ਕਰਤਾ। ਮੈਂ ਕਿਹਾ ਬੇਟਾ ਮੈਂ ਉਹਨਾਂ ਨੂੰ ਮੋੜ ਨਹੀਂ ਸਕਦੀ, ਸੇਲ ਕਰਨਾ ਪਿਆ। ਇਹ ਦੇਖੋ ਜੀ, ਭੈਣਾਂ ਦੀ ਫਰਮਾਇਸ਼ ਤੇ ਦੁਬਾਰਾ ਸੂਟ ਮੰਗਾਇਆ ਮੈਂ ਜੀ। ਇਹ ਦੇਖੋ ਹੈਂਡ ਵਰਕ ਦਾ ਸੂਟ ਹੈ ਜੀ, ਔਰਗੈਂਜਾ ਕੱਪੜਾ ਹੈ ਜੀ। ਦੇਖੋ ਪੂਰੇ ਫੁੱਲ ਕੁੜਤੇ ਦੇ ਉੱਤੇ ਹੈਂਡ ਵਰਕ ਹੈ ਜੀ। ਦੇਖੋ ਭੈਣੋ, ਪੂਰਾ ਹੈਵੀ ਕੁੜਤਾ ਹੈ ਜੀ, ਪੂਰਾ ਹੈਵੀ ਬਣਿਆ ਹੋਇਆ। ਇਹ ਦੇਖੋ ਨੀਚੇ, ਇਹ ਦੇਖੋ ਨੀਚੇ ਘੇਰਾ, 30 ਇੰਚੀ ਘੇਰਾ ਜੀ, ਕੋਈ ਹੈਵੀ ਤੋਂ ਹੈਵੀ ਲੇਡੀਜ਼ ਬਣਾ ਸਕਦੀ ਹੈ। ਸਾਈਡ ਤੇ ਬਾਜੂ ਦਿੱਤੇ ਆ, ਬਾਜੂ ਤੇ ਵਰਕ ਨਹੀਂ ਹੈ ਜੀ, ਬਾਜੂ ਤੇ ਵਰਕ ਨਹੀਂ ਆ। ਇਹ ਦੇਖੋ ਇਹਦੇ ਵਿੱਚ ਥੋੜਾ ਜਿਹਾ ਕਲਰ ਹੋਰ ਦਿਖ ਰਿਹਾ, ਪਰ ਇਹ ਪੈਰਟ ਕਲਰ ਹੈ ਜੀ, ਬਹੁਤ ਹੀ ਸੋਹਣਾ ਪੈਰਟ ਕਲਰ ਆ। ਇਹ ਦੇਖੋ ਇਹ ਬਾਜੂ ਆ ਨਾਲ ਸਾਈਡ ਤੇ। ਰਿਓਨ ਕਾਟਨ ਦੇ ਨਾਲ ਬਾਟਮ ਜੀ, ਰਿਓਨ ਕਾਟਨ ਜਿਹੜੀ ਬਹੁਤ ਹੀ ਵਧੀਆ ਕਾਟਨ ਹੁੰਦੀ ਹੈ ਉਹਦੀ ਬਾਟਮ ਹੈ ਜੀ ਨਾਲ, ਬਹੁਤ ਵਧੀਆ 3 ਮੀਟਰ ਕੱਪੜਾ ਹੈ ਬਾਟਮ ਦਾ, ਪਿਓਰ ਦਾ ਦੁਪੱਟਾ ਹੈ ਜੀ। ਇਹ ਦੇਖੋ ਪਿਓਰ ਦਾ ਦੁਪੱਟਾ ਜੀ। 2.5 ਮੀਟਰ ਦੁਪੱਟਾ ਪਿਓਰ ਦਾ, ਬਹੁਤ ਹੀ ਵਧੀਆ। ਇਹ ਦੇਖੋ ਖੁੱਲਾ ਡੁੱਲਾ ਦੁਪੱਟਾ ਜੀ। ਇਹ ਦੇਖੋ ਤੁਸੀਂ ਲੈ ਜਿਓ, ਤੁਹਾਨੂੰ ਪਸੰਦ ਤੇ। ਨਹੀਂ ਤਿੰਨ ਹੋਰ ਨੇ।
ਅਗਲਾ ਦੇਖੋ ਜੀ, ਮਸਲੀਨ ਕਾਟਨ 'ਚ ਹੈ ਜੀ। ਇਹ ਦੇਖੋ ਜੀ, ਮਸਲੀਨ ਕਾਟਨ ਦਾ ਬਹੁਤ ਹੀ ਵਧੀਆ ਕੱਪੜਾ ਹੈ ਜੀ। ਘੇਰੇ ਦੇ ਝਾਲਰ ਦੇ ਕੇ ਬਣਾਇਆ ਹੋਇਆ ਹੈ। ਇਹ ਨਾਲ ਬਾਜੂ ਦਿੱਤੇ ਹੋਏ। 5 ਮੀਟਰ ਪੂਰਾ ਕੱਪੜਾ ਹੈ। ਮਸਲੀਨ ਕਾਟਨ ਦਾ ਕੱਪੜਾ ਹੈ, 5 ਮੀਟਰ ਪੂਰਾ ਕੱਪੜਾ ਹੈ ਜੀ, 5 ਮੀਟਰ ਦਾ ਕੱਟ ਆ। ਮਸਲੀਨ ਦਾ ਹੀ ਦੁਪੱਟਾ ਨਾਲ, ਦੁਪੱਟੇ ਨੂੰ ਚਾਰਾਂ ਪਾਸਿਆਂ ਤੇ ਲੱਗੀ ਲੈਸ਼, ਝਾਲਰ ਲਾ ਕੇ ਨਾਲ ਇਹ ਦੇਖੋ ਦਿੱਤਾ ਹੋਇਆ ਕੱਪੜੇ ਦਾ ਟੱਚ ਦਿੱਤਾ ਨਾਲ। ਗੋਟਾ ਪੱਤੀ ਨਾਲ ਵਰਕ ਕੀਤਾ ਜੀ, ਇਹ ਦੇਖੋ ਗੋਟਾ ਪੱਤੀ ਨਾਲ। ਔਰ ਕਢਾਈ ਵਾਲਾ ਦੁਪੱਟਾ ਜੀ, ਤੇ ਪੈਚ ਵਰਕ ਕੀਤਾ, ਪੈਚ ਲੱਗਾ ਸੂਟ ਦੇ ਨਾਲ ਦਾ ਹੀ ਪੈਚ ਲਾ ਕੇ ਵਰਕ ਕੀਤਾ ਹੋਇਆ ਜੀ, ਵੇਖ ਸਕਦੇ ਹੋ ਭੈਣੋ। ਇਹ ਦੇਖੋ ਨਾਲ ਇਹ ਲਾਈਨਾਂ ਬਣਾਈਆਂ ਦੁਪੱਟੇ 'ਚ। ਇਹ ਦੇਖੋ, ਪੂਰਾ 2.5 ਮੀਟਰ ਦਾ ਕੱਪੜਾ ਜੀ, ਪੂਰਾ 2.5 ਮੀਟਰ ਦੁਪੱਟਾ, ਪੂਰਾ ਖੁੱਲ੍ਹਾ ਡੁੱਲਾ ਮਸਲੀਨ ਕਾਟਨ ਦਾ ਦੁਪੱਟਾ ਜੀ, ਬਹੁਤ ਹੀ ਵਧੀਆ, ਪੂਰਾ ਹਟ ਕੇ ਆ, ਪੂਰਾ ਹਟ ਕੇ ਸੂਟ। ਦੇਖੋ ਚਾਰਾਂ ਪਾਸਿਆਂ ਤੇ ਲੱਗੀ ਲੈਸ਼ ਝਾਲਰ ਲਾ ਕੇ। ਮੇਰਾ ਸੂਟ ਤਾਂ ਕੱਟ ਕੇ ਵੀ ਮਸ਼ੀਨ ਤੇ ਰੱਖਿਆ ਪਿਆ ਸਟਿਚ ਕਰਨ ਵਾਸਤੇ ਜੀ। ਇਹ ਕੱਪੜੇ ਬਹੁਤ ਸੋਹਣਾ ਜੀ। ਇਹ ਦੇਖੋ ਭੈਣ, ਰੇਟ ਮੈਂ ਦੱਸੇ ਹੋਏ ਆ ਇਹਨਾਂ ਦੇ ਅੱਗੇ ਵੀ। ਹਾਂਜੀ, 1180 ਰੁਪਏ ਇਸ ਸੂਟ ਦੀ ਰੇਂਜ ਹੈ ਜੀ। ਇਹ ਦੁਪੱਟੇ ਕਰਕੇ ਹੈਵੀ, ਦੁਪੱਟਾ ਹੈਵੀ ਕਰਕੇ ਥੋੜ੍ਹਾ ਜਿਹਾ ਹੈ ਸੂਟ।
ਹੋਰ ਭੈਣੋ, ਸੂਟ ਸੇਲ ਕਰ ਤੁਸੀਂ ਬਹੁਤ ਮਦਦ ਕਰਦੀਆਂ ਮੇਰੀ, ਹੈਲਪ ਕਰਦੇ ਮੇਰੀ, thank you. ਮੈਂ ਹਜੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਤੁਸੀਂ ਨਵੇਂ ਵਾਲਾ ਕੰਮ ਹੀ ਨਹੀਂ ਕੀਤਾ, ਤੁਸੀਂ ਬਹੁਤ ਹੀ ਮੇਰੀ ਹੈਲਪ ਕੀਤੀ। ਬਹੁਤ ਹੀ ਜ਼ਿਆਦਾ ਮੇਰੇ ਸੂਟ ਸੇਲ ਹੋ ਰਹੇ ਆ, WhatsApp 'ਤੇ ਮੈਸੇਜ ਆਈ ਜਾ ਰਹੇ ਆ, ਆਹ ਸੂਟ ਮੈਨੂੰ ਦੇ ਦਿਓ ਦੀਦੀ, ਆਹ ਸੂਟ ਮੈਨੂੰ ਦੇ ਦਿਓ ਦੀਦੀ। ਮੈਂ ਦੂਜੀ ਦੂਜੀ ਵਾਰ ਪਾਰਸਲ ਮੰਗਾ ਚੁੱਕੀ ਉਹਨਾਂ ਸੂਟਾਂ ਦਾ। ਔਰ ਬਰਬਰੀ ਦੇ ਬਲੈਕ ਸੂਟ ਵੀ ਮੈਂ ਦੁਬਾਰਾ ਕਹੇ ਹੋਏ ਜੀ, ਆਰਡਰ ਕੀਤੇ ਹੋਏ ਆ। ਉਹ ਕਹਿੰਦੇ ਜੇ ਤੁਹਾਨੂੰ ਇਸੇ ਨਾਲ ਦਾ ਡਿਜ਼ਾਈਨ ਮਿਲ ਗਿਆ ਤੇ ਭੇਜਾਂਗੇ ਮੈਡਮ, ਨਹੀਂ ਤਾਂ ਕਲਰ ਹੋਰ ਭੇਜ ਦਾਂਗੇ। ਹਾਂਜੀ ਦੀਦੀ, ਮੈਂ ਉਹ ਸਾਰੇ ਪਾਰਸਲ ਮੰਗਾਏ ਹੋਏ ਦੁਬਾਰਾ, ਜੋ ਦੀਦੀਆਂ ਮੈਨੂੰ ਮੈਸੇਜ ਕੀਤੇ ਹੋਏ ਸੀ ਨਾ, ਹਰਿਆਣੇ ਵਾਲੇ ਦੀਦੀਓ ਸੁਣ ਲਓ, ਮੈਂ ਤੁਹਾਡੇ ਵਾਸਤੇ ਸਪੈਸ਼ਲ ਪਾਰਸਲ ਕੀਤੇ ਹੋਏ ਬੁੱਕ ਆਰਡਰ ਕਰਤੇ, ਆਪਣੇ ਪਾਰਸਲ ਆ ਰਹੇ ਨੇ, ਥੋੜ੍ਹੇ ਹੀ ਦਿਨ ਵੇਟ ਕਰੋ, ਤੁਹਾਨੂੰ ਸੂਟ ਦੁਬਾਰਾ ਉਹੀ ਫਿਰ ਭੇਜੂੰਗੀ ਜੀ। ਅਗਰ ਮੈਂ ਸੂਟ ਦੁਬਾਰਾ ਤੁਸੀਂ ਕਹਿੰਦੇ ਹੋ ਮੈਨੂੰ ਉਹੀ ਸੂਟ ਚਾਹੀਦਾ, ਉਹੀ ਸੂਟ ਚਾਹੀਦਾ, ਉਹਦੇ ਨਾਲ ਦਾ ਚਾਹੀਦਾ, ਜੇ ਮੈਂ ਦੁਬਾਰਾ ਦਿਖਾਉਂਦੀ ਹਾਂ ਤੇ ਮੈਨੂੰ ਵੈਸੇ ਚੈਨਲ ਵਾਲੀਆਂ ਭੈਣਾਂ ਨੇ ਕਹਿਣਾ ਇਹ ਸੂਟ ਸੇਲ ਨਹੀਂ ਹੁੰਦੇ, ਉਹੀ ਦਿਖਾਈ ਜਾਂਦੀ ਹੈ। ਇਸ ਕਰਕੇ ਮੈਂ ਤੁਹਾਨੂੰ WhatsApp 'ਤੇ ਭੇਜਾਂਗੀ ਕਿ ਮੈਂ ਤੁਹਾਡੇ ਸੂਟ ਆ ਗਏ ਨੇ, ਤੇ ਫਿਰ ਤੁਸੀਂ ਆਪਣੇ ਸੂਟ ਮੰਗਵਾ ਲਿਓ ਜੀ। ਸੂਟ ਬਹੁਤ ਵਧੀਆ ਹੁੰਦੇ ਨੇ, ਪੂਰੇ ਹਟ ਕੇ ਹੁੰਦੇ, ਰੇਂਜ ਵੀ ਇੰਨੀ ਜ਼ਿਆਦਾ ਨਹੀਂ ਹੁੰਦੀ ਮੇਰੇ ਸੂਟਾਂ ਦੀ। ਮੈਂ ਉੱਥੋਂ ਹੋ ਜਾ ਕੇ ਸੂਟ ਪਸੰਦ ਕਰਦੀ ਜਿੱਥੇ ਰੇਟ ਘੱਟ ਹੋਣ ਜੀ। ਇਸ ਕਰਕੇ ਕੋਈ ਮੈਂ ਲੁਧਿਆਣਾ, ਕੋਈ ਜਲੰਧਰ, ਕੋਈ ਅੰਮ੍ਰਿਤਸਰ ਨਹੀਂ ਛੱਡਦੀ ਲਾਗੋ ਲਾਗੇ। ਵੈਸੇ ਕਿ ਹਿਸਾਰ, ਯੂਪੀ ਹਿਸਾਰ ਤੋਂ ਅਤੇ ਦਿੱਲੀਓਂ ਵੀ ਮੇਰੇ ਪਾਰਸਲ ਆਉਣ ਲੱਗ ਗਏ ਆ ਮੇਰੇ, ਕਿਉਂਕਿ ਮੇਰੇ ਸੂਟ ਜਿੱਦਾਂ ਸੇਲ ਹੋਣਗੇ ਉਸੇ ਤਰ੍ਹਾਂ ਮੈਂ ਪਾਰਸਲ ਮੰਗਵਾਉਣੇ ਸ਼ੁਰੂ ਕਰਤੇ ਜੀ। ਕੋਈ ਭੈਣਾਂ ਹੈਂਡ ਵਰਕ ਜ਼ਿਆਦਾ ਪਸੰਦ ਕਰਦੀਆਂ, ਉਹ ਮੈਨੂੰ ਕਿਤੇ ਹੈਂਡ ਵਰਕ ਮਤਲਬ ਹੈਵੀ ਮੰਗਦੀਆਂ ਅਤੇ ਮੰਗਦੀਆਂ ਸਸਤਾ। ਇਸ ਕਰਕੇ ਮੈਨੂੰ ਜਿੱਥੋਂ ਸਸਤਾ ਮਿਲਦਾ ਹੈਂਡ ਵਰਕ ਦਾ ਸੂਟ, ਮੈਂ ਉੱਥੋਂ ਮੰਗਵਾਉਣੀ ਆ। ਭੈਣਾਂ ਦੀ ਫਰਮਾਇਸ਼ ਹੁੰਦੀ, ਫਿਰ ਭੈਣਾਂ ਕੱਪੜਾ ਤਾਂ ਹਰ ਕੋਈ ਕਹਿੰਦਾ ਵਧੀਆ ਪਾਵੇ ਅਤੇ ਰੇਟ ਵੀ ਕਹਿੰਦੇ ਜ਼ਿਆਦਾ ਨਾ ਹੋਣ, ਇਸ ਕਰਕੇ ਫਿਰ ਮੈਨੂੰ ਉਹਨਾਂ ਦੀ ਫਰਮਾਇਸ਼ ਦੇ ਉੱਤੇ ਜਾਣਾ ਪੈਂਦਾ ਜੀ। ਹੁਣ ਸਾਡੇ 1 ਵੀਕ ਹੋ ਗਿਆ ਸੇਵਾ ਲੱਗੀ ਪਿੰਡ, ਇਸ ਕਰਕੇ ਮੈਂ ਜਾ ਨਹੀਂ ਪਾਈ ਕਿਤੇ। ਪਾਰਸਲ ਕੀਤੇ ਹੋਏ ਪਾਰਸਲ ਆ ਰਹੇ ਨੇ। ਹੁਣ ਥੋੜ੍ਹੇ ਜਿਹੇ ਵਿਹਲੇ ਹੁੰਦੇ ਆ ਤਾਂ ਉਸ ਤੋਂ ਬਾਅਦ ਮੈਂ ਖੁਦ ਜਾ ਕੇ ਤੁਹਾਡੇ ਲਈ ਮੈਂ ਕੱਪੜੇ ਖਰੀਦ ਕੇ ਲੈ ਕੇ ਆਵਾਂਗੀ ਸੇਲ ਕਰਨ ਵਾਸਤੇ ਭੈਣੋ। ਹੋਰ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਭੈਣੋ, ਵੱਧ ਘੱਟ ਬੋਲਿਆ ਮਾਫ। ਜੇ ਮੇਰੇ ਕੱਪੜਿਆਂ ਨੂੰ ਕਿਸੇ ਨੂੰ ਪਸੰਦ ਆਏ ਹੁਣ ਸੂਟ ਤਾਂ ਮੇਰੇ WhatsApp number ਹੈ ਜੀ 8544813554 ਭੈਣੋ। ਹੋਰ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਕੱਲ੍ਹ ਆਪਾਂ ਇਸੇ ਹੀ ਟਾਈਮ ਇਸ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਭੈਣੋ।